ਹੂੰ।
ਕੀ ਨਾਮ ਵੀਰੇ?
ਪ੍ਰਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ।
ਜਦੋਂ ਇਹਨੇ ਦੇਖਿਆ ਉਹ
ਹੂੰ ਪ੍ਰਦੀਪ ਸਿੰਘ ਜੀ।
ਕੀ ਨਾਮ ਹੈ ਜੀ? ਪ੍ਰਦੀਪ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਫਤਿਹਗੜ੍ਹ ਦੇ ਲਹਿਰੇ ਦੇ।
ਤੇ ਇੱਥੇ ਕੀ ਤੇ ਕਿਹੜੇ ਹਸਪੀਟਲ ਤੇ ਆਏ ਹੋ?
ਹੈਂ?
ਕਿਹੜੇ ਹਸਪੀਟਲ ਤੇ ਹੋ?
ਇਹ ਕਿਹੜਾ ਹਸਪੀਟਲ ਹੈ ਜੀ?
ਅਸੀਂ ਇਹ ਟੀ ਵੀ ਹਸਪਤਾਲ।
ਉਰੇ ਮਰੀਜ਼ ਹੈ ਕੋਈ ਆਪਣਾ?
ਹਾਂ ਜੀ ਹਾਂ, ਮੇਰੇ ਦੀ ਸਿਸਟਰ ਆ ਜੀ।
ਕੌਣ ਆ ਜੀ? ਤੁਸੀਂ ਬੜੇ ਲਿਬੜੇ ਹੋਏ ਧੂਏ ਨਾਲ, ਕੀ ਹੋਇਆ ਕੀ ਉਰੇ?
ਉਹ ਤਾਂ ਅੱਗੋਂ ਅੱਗ ਲੱਗੀ ਸੀ ਇਹਨਾਂ ਨੂੰ, ਅੱਗ ਕੈਬਨ 'ਚ ਅੱਗ ਲੱਗ ਰਹੀ ਸੀ ਜਿੱਥੇ ਬਹਿੰਦੇ ਨੇ ਡਾਕਟਰ ਸਾਹਿਬ, ਅਤੇ ਮੈਂ ਕੁਦਰਤ ਤੇ ਪੈ ਸਾਹਮਣੇ ਪਿਆ ਸੀਗਾ, ਕੁੜੀ ਕੂਲਰ ਮੂਹਰੇ ਖੜ੍ਹੀ ਭੱਜ ਕੇ ਉੱਡ ਗਈ, ਕਹਿੰਦੀ ਅੱਗ ਲੱਗ ਗਈ। ਮੈਂ ਦੇਖਿਆ ਅੱਗੇ ਅੰਦਰ, ਉਹ ਸੱਚੀ ਅੱਗ ਲੱਗੀ ਅਤੇ ਮੈਂ ਭੱਜ ਕੇ ਉੱਠ ਗਿਆ ਉੱਥੋਂ, ਅਤੇ ਮੈਨੂੰ ਕੁਦਰਤੀ ਯਾਦ ਆ ਗਿਆ ਮੇਰੇ ਉਹ ਲੈ ਢੋਲੀਆਂ ਯਾਦ ਆਈਆਂ ਜਿਹੜੀ ਅੱਗ ਬੁਝਾਉਂਦੇ ਨੇ ਆਪਣੇ ਪ੍ਰੈਸ਼ਰ ਜੇ, ਅਤੇ ਉਹ ਯਾਦ ਆਏ, ਮੈਂ ਉਹ ਚੱਕੇ, ਉਹ ਅੱਗ ਬੁਝਾਉਣ ਲੱਗ ਗਿਆ ਮੈਂ, ਫਿਰ ਇੱਕਦਮ ਧੂੰਆਂ ਹੋਇਆ, ਫਿਰ ਨਹੀਂ ਕੁਛ ਦਿਸਿਆ।
ਜਦੋਂ ਅੱਗ ਲੱਗੀ ਕਿੰਨੇ ਮਰੀਜ਼ ਅੰਦਰ ਸੀਗੇ?
ਮਰੀਜ਼ ਤਾਂ ਸਾਰੇ ਜਦੋਂ ਬਾਹਰ ਆਉਣ ਲੱਗ ਗਏ ਸੀ ਮਰੀਜ਼ ਸਾਰੇ।
ਨਹੀਂ, ਕਿੰਨੇ ਮਰੀਜ਼ ਸੀ ਜਿਸ ਟਾਈਮ ਤੁਹਾਡੇ ਮਰੀਜ਼ ਨਾਲ?
ਨਹੀਂ, ਉਦੋਂ ਕਿੰਨੇ ਜਣ ਲੱਗੇ?
ਕਿੰਨੇ ਮਰੀਜ਼ ਸੀ ਟੋਟਲ?
ਸਾਡੇ ਮਰੀਜ਼ ਤਾਂ ਹੈ ਨਹੀਂ ਸੀ, ਸਾਡੇ ਮਰੀਜ਼ ਤਾਂ ਬਾਹਰ ਹੀ ਸੀ ਉਦੋਂ।
ਕਿੰਨੇ ਮਰੀਜ਼?
ਨਹੀਂ, ਹੋਰ ਕਿੰਨੇ ਸੀਗੇ?
ਨਹੀਂ, ਟੋਟਲ ਕਿੰਨੇ ਮਰੀਜ਼ ਸੀ ਅੰਦਰ?
ਉਹ ਘੱਟੋ ਘੱਟ ਹੋਣੇ ਦਸ ਪੰਦਰਾਂ ਮਰੀਜ਼ ਹੋਣੇ, ਵੀਹ।
ਅੰਦਰ ਬੈੱਡ ਲੱਗੇ ਸੀ ਦਸ ਪੰਦਰਾਂ ਦੇ, ਤੇ ਸਾਰੇ ਹੁਣ ਸੇਫ ਹੈ?
ਹਾਂ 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 ਹੂੰ। ਹਾਂ, ਸੇਫ ਨੇ ਸਾਰੇ।
ਮਰੀਜ਼ਾਂ ਨੂੰ ਕੋਈ ਨੁਕਸਾਨ ਹੋਇਆ ਨਹੀਂ ਕੋਈ?
ਨਾ, ਮਰੀਜ਼ ਨੂੰ ਕੋਈ ਨੁਕਸਾਨ ਨਹੀਂ।
ਤੇ
ਅੱਗ ਲੱਗੀ ਕਿਹੜੀ ਚੀਜ਼ ਨੂੰ ਆ?
ਹਾਂਜੀ, ਇਹਦਾ ਕਿ ਜਿਹੜਾ ਆਪਣਾ ਟੇਬਲ ਸੀ ਉਹ 'ਤੇ ਲੱਗ ਰਹੀ ਸੀ, ਇੱਕ ਕੰਪਿਊਟਰ 'ਤੇ ਏ ਸੀ ਨੂੰ ਲੱਗ ਰਹੀ ਸੀ ਅੱਗ।
ਏਸੀ ਲਾਇਆ ਹੋਇਆ ਸੀ ਅੰਦਰ?
ਤੇ ਏਸੀ ਨੂੰ ਏਸੀ ਲਾਇਆ ਹੋਇਆ ਸੀ, ਏਸੀ ਕਾਰਨ ਲੱਗੀ ਅੱਗ?
ਹਾਂ ਜੀ। ਨਹੀਂ ਨਹੀਂ, ਐਂ ਨਹੀਂ ਪਤਾ ਏ ਸੀ ਨਾਲ ਲੱਗੀ ਆ, ਆਪਣੇ ਕੰਪਿਊਟਰ ਕਰਕੇ ਤਾਰ।
ਡਾਕਟਰ ਸਾਹਿਬ ਮੌਜੂਦ ਸੀ?
ਡਾਕਟਰ ਸਾਹਿਬ ਬਾਹਰ ਸਾਰੇ ਵਿਚਾਰੇ ਸਾਰੇ ਬਾਹਰ ਆ ਰਹੇ ਸੀ।
ਬਸ ਏਸੀ ਉਹ ਬਾਹਰ ਆ ਗਏ ਡਾਕਟਰ ਸਾਹਿਬ ਤੇ ਅੰਦਰ ਨਹੀਂ ਸੀ ਕੋਈ?
ਅੰਦਰ ਤਾਂ ਵੀ ਖੜ੍ਹੇ ਸੀ, ਉਹ ਵੀ ਮਗਰ ਖੜ੍ਹੇ ਸੀ। ਹਾਂ ਜੀ ਹਾਂ।
ਤੇ ਤੁਹਾਡਾ ਮਰੀਜ਼ ਹੁਣ ਸੇਫ ਹੈ
ਹਾਂ, ਮਰੀਜ਼ ਸੇਫ ਆ ਜੀ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਜਿੰਦਰ ਕੌਸ਼ਲ, ਫਾਇਰ ਸਟੇਸ਼ਨ ਅਫਸਰ, ਪਟਿਆਲਾ।
ਇਹ ਸਰ ਕਿਹੜੀ ਜਗ੍ਹਾ 'ਤੇ ਅੱਗ ਲੱਗੀ ਸੀਗੀ, ਕਿੰਨੀ ਕੁ ਅੱਗ ਸੀਗੀ ਇਹ?
ਸਰ, ਸਾਡੇ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਟੀਵੀ ਹਸਪੀਟਲ ਛੇ ਨੰਬਰ ਵਾਰਡ ਹੈ, ਉਹਦੇ ਵਿੱਚ ਅੱਗ ਲੱਗੀ ਹੈ। ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ 'ਤੇ ਅਸੀਂ ਆਪਣੇ ਦੋਨੋਂ ਫਾਇਰ ਟੈਂਡਰ ਮੌਕੇ 'ਤੇ ਭੇਜ ਦਿੱਤੇ ਅਤੇ ਅਸੀਂ ਆਪ ਵੀ ਖੁਦ ਮੌਕੇ 'ਤੇ ਪਹੁੰਚ ਗਏ ਸੀ। ਅਤੇ ਸਾਡੀ ਟੀਮ ਨੇ ਆ ਕੇ ਬੜੇ ਐਫਰਟਸ ਨਾਲ ਅਤੇ ਇਹਨਾਂ ਦੀ ਜਿਹੜੀ ਹੋਸਪਿਟਲ ਟੀਮ ਸੀ ਉਹ ਵੀ ਸਾਡੇ ਨਾਲ ਮੌਜੂਦ ਰਹੀ ਅਤੇ ਸਾਰੇ ਪੇਸ਼ੈਂਟਸ ਅਤੇ ਡਾਕਟਰਸ ਜਿਹੜੇ ਅੰਦਰ ਸੀਗੇ ਡਿਊਟੀ 'ਤੇ, ਸਾਰਿਆਂ ਨੂੰ ਅਸੀਂ ਸੇਫਲੀ ਬਾਹਰ ਕੱਢਿਆ ਅਤੇ ਅੱਗ 'ਤੇ ਕੰਟਰੋਲ ਕੀਤਾ।
ਇਹ ਸਰ ਕਿਹੜਾ ਵਾਰਡ ਸੀਗਾ ਜੀ ਇਹ, ਕਿੰਨੇ ਕੁ ਪੇਸ਼ੈਂਟ ਸੀਗੇ ਅੰਦਰ ਜਦੋਂ ਆਏ?
ਸਰ, ਵਾਰਡ ਨੰਬਰ ਛੇ ਸੀਗਾ ਅਤੇ ਪੇਸ਼ੈਂਟ ਜਿਹੜੇ, ਜਿਵੇਂ ਮੈਨੂੰ ਪਤਾ ਲੱਗਿਆ ਹੁਣੀ ਸੂਤਰਾਂ ਤੋਂ, ਸਤਾਰਾਂ ਕੁ ਪੇਸ਼ੈਂਟ ਦੱਸ ਰਹੇ ਡਾਕਟਰ ਸਾਹਿਬ, ਸਤਾਰਾਂ ਤੋਂ ਅਠਾਰਾਂ ਪੇਸ਼ੈਂਟ ਅੰਦਰ ਐਡਮਿਟ ਸੀ।
ਇਹ ਕੋਈ ਇੰਜਰਡ ਤਾਂ ਨਹੀਂ ਹੋਇਆ ਹੈਗਾ?
ਸਰ, ਕੋਈ ਵੀ ਪੇਸ਼ੈਂਟ ਨੂੰ ਅਸੀਂ
ਨਾ? ਕੀ ਨਾਮ ਹੈ ਜੀ?
ਕੀ ਨਾਮ ਆਂਟੀ ਜੀ?
ਰਾਜਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਫਤਿਹਗੜ੍ਹ ਤੋਂ ਜੀ।
ਕਿਹੜਾ ਮਰੀਜ਼, ਕਿਹੜੇ ਲ- ਕੀ ਹੋਇਆ ਮਰੀਜ਼ ਨੂੰ?
ਮਰੀਜ਼ ਨੂੰ ਜੀ ਟੀ ਬੀ ਆ ਜੀ।
ਟੀਵੀ ਹਸਪੀਟਲ ਆਏ?
ਹਾਂਜੀ।
ਕੀ ਹੋਇਆ ਹੁਣ, ਅੱਗ ਲੱਗੀ ਕਿਹੜੇ?
ਅੱਗ ਲੱਗੀ ਹੈ ਜੀ।
ਕੁਝ ਪਤਾ ਲੱਗਿਆ ਕਿੱਦਾਂ ਅੱਗ ਲੱਗੀ ਕੋਈ?
ਨਹੀਂ ਜੀ, ਅਸੀਂ ਤਾਂ ਹਜੇ ਤੁਰੀ ਆਉਂਦੇ ਹੈਗੇ, ਮਰੀਜ਼ ਉੱਧਰ ਬਾਹਰ ਗਏ ਹੋਏ ਆ।
ਤੁਹਾਡਾ ਮਰੀਜ਼ ਠੀਕ ਹੈ?
ਹਾਂ ਹਾਂ, ਠੀਕ ਹੈ ਜੀ ਮਰੀ ਹਾਂ, ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ? ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਨੁਕਸਾਨ ਹੋਇਆ?
ਗੁਰੂ ਹਾਂ ਜੀ, ਵੜਨ ਨਹੀਂ ਦਿੱਤਾ ਸਾਨੂੰ ਅੰਦਰ, ਸਾਨੂੰ ਨਹੀਂ ਪਤਾ ਵੀ ਕੀ ਨੁਕਸਾਨ ਹੋਇਆ।
ਤੁਹਾਡੇ ਮਰੀਜ਼ ਨੂੰ ਕਿੰਨੇ ਕੱਢਿਆ ਗਿਆ? ਕਿੰਨੇ ਕਿੰਨੇ ਕੱਢੇ?
ਇਹ ਡਾਕ ਡਾਕ ਉਹ ਤਾਂ ਉਦੋਂ ਪਹਿਲਾਂ ਚਲੇ ਗਏ ਸੀ ਜੀ।
ਜੋ ਪਹਿਲਾਂ ਹੀ ਚਲੇ ਗਏ ਸੀ,
ਹਾਂ, ਪਹਿਲਾਂ ਚਲੇ ਗਏ ਸੀ, ਗੁਰੂ ਘਰ ਮੱਥਾ ਟਿਕਾਉਣ ਗਏ ਨੇ ਜੀ ਉਹਨੂੰ।
ਯਾਨੀ ਟੀਵੀ ਹਸਪਤਾਲ ਵਿੱਚ ਅੱਗ ਲੱਗੀ ਹੈ।
ਅਸੀਂ ਬਾਅਦ 'ਚ ਆਏ ਹਾਂ।
ਇਹ ਵਾਰਡ ਨੰਬਰ ਕੀ ਹੈ?
ਹਾਂਜੀ, ਟੀ ਵੀ ਐਸ।
ਛੇ ਨੰਬਰ।
ਵਾਰਡ ਨੰਬਰ ਜੀ ਛੇ ਨੰਬਰ ਹੈ ਮੈਨੂੰ ਲੱਗਦਾ ਜੀ।
ਨੰਬਰ।